ਸੋਰਠ ਮਹੱਲਾ ਪੰਜਵਾਂ ਘਰ ਦੂਜਾ ਦੁਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਘਰ ਦੂਜੇ ਦੇ ਅੰਦਰ ਦੋ ਪਦਿਆਂ ਦੇ ਰਾਹੀਂ ਹੁਕਮਨਾਮਾ ਅੰਗ ਨੰਬਰ 617 ਤੇ ਸੁਭਾਏਮਾਨ ਅਕਾਲ ਪੁਰਖ ਏਕ ਹੈ, ਕਣ ਕਣ ਵਿੱਚ ਰਮਿਆ, ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ, ਬਖਸ਼ਿਸ਼ ਕਰਦੇ ਹਨ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ। ਸਾਹਿਬ ਉਦਾਹਰਨਾਂ ਦੇ ਕੇ ਸਮਝਾਉਂਦੇ ਹਨ ਕਿ ਪ੍ਰਮਾਤਮਾ ਸਾਡੇ ਜੀਵਾਂ ਦੇ ਵਿੱਚ ਕਿਵੇਂ ਗੁਪਤ ਵਰਤ ਰਿਹਾ ਹੈ। ਪਹਿਲੀ ਉਦਾਹਰਨ ਦਿੰਦੇ, ਕਹਿੰਦੇ ਸਗਲ ਬਨਸਪਤ ਮੈਂ ਬੈਸੰਤਰ, ਕਹਿੰਦੇ ਸੰਸਾਰ ਦੇ ਵਿੱਚ ਬਨਸਪਤੀ ਹੈ, ਬੜੇ ਪਹਾੜ ਨੇ, ਦਰਖਤ ਨੇ। ਉਦਾਹਰਨ ਦਿੰਦੇ ਹਨ ਕਿ ਉਹਨਾਂ ਦਰਖਤਾਂ ਵਿੱਚ ਹੀ ਅੱਗ ਗੁਪਤ ਹੈ। ਜਦੋਂ ਬਾਂਸ ਦੇ ਤੁਸੀਂ ਖੇਤਾਂ ਨੂੰ ਦੇਖੋ, ਜਿਹੜੇ ਬਾਂਸ ਹੁੰਦੇ ਆ ਨਾ, ਬਾਂਸ ਨੂੰ ਕਿਵੇਂ ਅੱਗ ਲੱਗਦੀ ਹੈ, ਉਹ ਆਪਸ ਦੇ ਵਿੱਚ ਹਵਾ ਜਦੋਂ ਚੱਲਦੀ ਹੈ ਅਤੇ ਬਾਂਸ ਆਪਸ ਦੇ ਵਿੱਚ ਟਕਰਾਉਂਦੇ ਹਨ, ਰਗੜ ਲੱਗਦੀ ਹੈ ਅਤੇ ਉਹ ਬਾਂਸ ਦੇ ਨਾਲ ਹੀ ਅੱਗ ਨਿਕਲ ਆਉਂਦੀ ਹੈ। ਕਹਿਣ ਦਾ ਭਾਵ ਕਿ ਜਿਹੜੀ ਵੀ ਬਨਸਪਤੀ ਹੈ, ਬਨਸਪਤੀ ਦੇ ਵਿੱਚ ਹੀ, ਦਰਖਤਾਂ ਦੇ ਵਿੱਚ ਹੀ ਅੱਗ ਹੈ, ਉਹ ਦਿਖਦੀ ਨਹੀਂ। ਬਨਸਪਤੀ ਦੇ ਵਿੱਚ ਜਿਹੜੀ ਅੱਗ ਦਿਖਦੀ ਨਹੀਂ, ਪਰ ਉਹ ਗੁਪਤ ਹੈ। ਜਿਵੇਂ ਦੁੱਧ ਵਿੱਚ ਘਿਓ ਦਿਸਦਾ ਨਹੀਂ, ਪਰ ਨਿਕਲਦਾ ਦੁੱਧ ਦੇ ਵਿੱਚੋਂ ਹੀ ਹੈ। ਜਿਵੇਂ ਦੁੱਧ ਵਿੱਚ ਘਿਓ ਗੁਪਤ ਹੈ, ਜਿਵੇਂ ਬਨਸਪਤੀ ਵਿੱਚ ਅੱਗ ਗੁਪਤ ਹੈ, ਦੁੱਧ ਵਿੱਚ ਘਿਓ ਗੁਪਤ ਹੈ, ਇਵੇਂ ਹੀ ਪਰਮਾਤਮਾ ਸਾਡੇ ਜੀਵਾਂ ਦੇ ਵਿੱਚ ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਭਾਵੇਂ ਕੋਈ ਚੰਗਾ ਹੈ, ਭਾਵੇਂ ਕੋਈ ਮਾੜਾ ਹੈ, ਪਰ ਉਹ ਪਰਮਾਤਮਾ ਦੀ ਜੋਤ ਜਿਹੜੀ ਹੈ ਸਾਰਿਆਂ ਜੀਆਂ ਦੇ ਵਿੱਚ ਹੈ। ਸੰਤੋ ਘਟ ਘਟ ਰਿਹਾ ਸਮਾਇਓ। ਸਾਹਿਬ ਕਹਿੰਦੇ ਉਹ ਪਰਮਾਤਮਾ ਹਰ ਇੱਕ ਹਿਰਦੇ ਦੇ ਅੰਦਰ ਸਮਾਇਆ ਹੋਇਆ ਹੈ। ਪੂਰਨ ਪੂਰਿਓ ਸਰਬ ਮੈਂ ਜਲ ਥਲ ਰਮਈਆ ਆਇਓ। ਉਹ ਪਰਮਾਤਮਾ ਪੂਰਨ ਹੈ, ਸਰਬ ਵਿਆਪਕ ਹੈ ਅਤੇ ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ। ਉਹ ਪਰਮਾਤਮਾ ਹਰ ਇੱਕ ਥਾਂ 'ਤੇ ਵਿਆਪਕ ਹੈ। ਰਹਾਉ ਗੁਣ ਨਿਧਾਨ ਨਾਨਕ ਜਿਸ ਗਾਵੈ, ਸਤਿਗੁਰ ਭਰਮ ਚੁਕਾਇਓ। ਗੁਣਾਂ ਦਾ ਖਜ਼ਾਨਾ ਪਰਮਾਤਮਾ ਜਿਹੜਾ ਹੈ, ਦਾਸ ਨਾਨਕ ਨੇ ਉਸ ਦਾ ਜਸ ਗਾਇਆ ਹੈ ਸਤਿਗੁਰੂ ਦੇ ਰਾਹੀਂ। ਭਰਮ ਚੁਕਾਇਓ, ਸਤਿਗੁਰੂ ਦੇ ਰਾਹੀਂ ਹੀ ਇਹ ਮਨ ਦੇ ਵਹਿਮ ਭਰਮ ਦੂਰ ਹੁੰਦੇ ਹਨ। ਸਰਬ ਨਿਵਾਸੀ ਸਦਾ ਅਲੇਪਾ ਸਭ ਮਹਿ ਰਹੈ ਸਮਾਇਓ। ਉਹ ਪਰਮਾਤਮਾ ਜਿਹੜਾ ਸਰਬ ਨਿਵਾਸੀ ਹੈ, ਸਾਰਿਆਂ ਦੇ ਵਿੱਚ ਗੁਪਤ ਵਰਤ ਰਿਹਾ ਹੈ। ਜਿਵੇਂ ਉਦਾਹਰਨਾਂ ਦੇ ਕੇ ਸਮਝਾਇਆ ਕਿ ਦਰਖਤ ਵਿੱਚ ਅੱਗ ਹੈ ਪਰ ਗੁਪਤ ਹੈ, ਦੁੱਧ ਵਿੱਚ ਘਿਓ ਹੈ ਪਰ ਗੁਪਤ ਹੈ, ਦਿਖਦਾ ਨਹੀਂ। ਇਵੇਂ ਹੀ ਪਰਮਾਤਮਾ ਸਾਡੇ ਜੀਆਂ ਦੇ ਵਿੱਚ ਗੁਪਤ ਵਰਤ ਰਿਹਾ, ਭਾਵੇਂ ਕੋਈ ਚੰਗਾ ਹੈ, ਭਾਵੇਂ ਕੋਈ ਮਾੜਾ ਹੈ, ਸਾਰਿਆਂ ਦੇ ਵਿੱਚ ਜੋਤ ਪਰਮਾਤਮਾ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।